ਕੀ ਨਾਂ ਜੀ ਤੁਹਾਡਾ?
ਮੈਂ ਸੁਭਾਸ਼ ਸਿੰਘ।
ਕੀ ਗੱਲਬਾਤ ਹੋਈ?
ਜੀ, ਰਾਤ ਨੂੰ ਪਾਣੀ ਪਿਆ 3 ਵਜੇ, ਬਹੁਤ ਪਾਣੀ ਪਿਆ, ਸਾਰਾ ਅੰਦਰ ਘਰਾਂ 'ਚ ਪਾਣੀ ਵੜ ਗਿਆ। ਅਸੀਂ ਦੌੜ ਕੇ ਬਾਹਰ ਨੂੰ ਭੱਜ ਗਏ ਤੇ ਪਾਣੀ ਸਾਰੇ ਸਮਾਨ ਗਿੱਲਾ ਹੋ ਗਿਆ ਤੇ ਕੁਛ ਰੁੜ ਗਿਆ, ਬੱਕਰੀਆਂ ਸਾਡੀਆਂ ਦੋ ਚਾਰ ਰੁੜ ਗਈਆਂ। ਤੇ 26 ਤਰੀਕ ਨੂੰ ਵੀ ਅਸੀਂ ਪਿਛਲੇ ਮਹੀਨੇ ਗਏ ਸੀ ਤੇ ਕਹਿੰਦੇ ਪ੍ਰਸ਼ਾਸਨ ਅੱਗੇ ਗੁਹਾਰ ਲਾਈ ਤੇ ਉਹਨਾਂ ਨੂੰ ਕਿਹਾ ਵੀ ਸਾਡਾ ਕੁਛ ਹੱਲ ਸੋਚੋ ਤੇ ਕੁਛ ਸਾਡਾ ਸਮਾਨ ਜਿਹੜਾ ਰੁੜ ਬੁੜ ਗਿਆ ਹੈ। ਤੇ ਉਹ ਕਹਿੰਦੇ ਵੀ ਤੁਹਾਡੀ ਮਦਦ ਕਰ ਰਹੇ ਹਾਂ, ਅਸੀਂ ਆ ਰਹੇ ਹਾਂ ਮਦਦ ਕਰਨ, ਹਜੇ ਤੱਕ ਕੋਈ ਵੀ ਨਹੀਂ ਆਇਆ। ਤੇ ਰਾਤ 3 ਵਜੇ ਪਾਣੀ ਪਿਆ ਤੇ ਫਿਰ ਸਭ ਕੁਛ ਰੁੜ ਗਿਆ ਸਾਡਾ, ਯਾਨੀ ਕਿ ਸਮਾਨ ਗਿੱਲਾ ਹੋ ਗਿਆ, ਜੋ ਵੀ ਆਹ ਖਾਣ ਪੀਣ ਦਾ ਸਮਾਨ ਰੁੜ ਗਿਆ ਤੇ ਸਾਡਾ ਬਹੁਤ ਨੁਕਸਾਨ ਹੋਇਆ। ਆਉਣ ਜਾਣ ਨੂੰ ਸਾਨੂੰ ਬਹੁਤ ਦਿੱਕਤ ਹੈ, ਕਿਤੇ ਮੋਟਰਸਾਈਕਲ ਨਹੀਂ ਲੈ ਕੇ ਜਾ ਸਕਦੇ, ਕਿਤੇ ਆਟਾ ਲੈਣ ਨਹੀਂ ਜਾ ਸਕਦੇ, ਸਮਾਨ ਲੈਣ ਨਹੀਂ ਕੁਛ ਜਾ ਸਕਦੇ।
ਪਿਛਲੇ ਸਮੇਂ ਜਦ ਬਾੜ ਆਈ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ ਸੀ?
ਕਾਫੀ ਨੁਕਸਾਨ ਹੋਇਆ ਸਰ, ਕੋਈ ਅੰਦਾਜ਼ਾ ਤੇ ਉਹ ਕਹਿੰਦੇ ਲਾਉਂਦੇ ਹਾਂ, ਅਸੀਂ ਭੇਜਦੇ ਹਾਂ, ਸਰਕਾਰੀ ਬੰਦਿਆਂ ਨੂੰ ਭੇਜਦੇ ਹਾਂ, ਤੇ ਅੰਦਾਜ਼ਾ ਤੇ ਉਹਨਾਂ ਨੇ ਲਾਣਾ ਸੀ। ਸਾਡੇ ਇੱਕ ਕਿੱਲਾ ਪੈਲੀ ਜਿਹੜੀ ਆਹੀ ਡੰਗਰਾਂ ਵਾਸਤੇ ਘਾਹ ਬੀਜਿਆ ਸੀ, ਉਹ ਵੀ ਰੁੜ ਗਈ ਪੂਰੀ, ਸਾਹਮਣੇ ਹੈ ਨਾ ਘਰ ਦੇ ਨਾਲ ਹੀ।
ਕੋਈ ਮਦਦ ਕੋਈ ਮਿਲੀ ਪ੍ਰਸ਼ਾਸਨ ਵੱਲੋਂ?
ਕੋਈ ਮਦਦ ਨਹੀਂ ਮਿਲੀ, ਕੋਈ ਨਹੀਂ ਆਇਆ, ਸਾਨੂੰ ਕੋਈ ਮਦਦ ਨਹੀਂ ਮਿਲੀ ਜੀ। ਪਾਣੀ ਦੀਆਂ ਪਾਈਪਾਂ ਰੁੜ ਗਈਆਂ ਸਾਡੀਆਂ, ਆਹੀ ਪਾਣੀ ਸਿਰ ਤੇ ਲਿਆਣ ਡੇ ਆ ਦੋ ਤਿੰਨ ਕੈਨੀਆਂ ਜਿਹੜੀਆਂ ਦੂਰੋਂ ਜਾ ਕੇ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਤੋਂ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਕਰਨੇ ਆ ਵੀ ਸਾਡੇ ਆਣੀਆਂ ਦੇਖੇ ਸੁਣਿਆ ਜੋ ਪ੍ਰਸ਼ਾਸਨ ਦੇ ਕਰਦਾ, ਲੋਕਾਂ ਨੂੰ ਹੈਲਪ ਦੇ ਕਰਦਾ, ਸਾਨੂੰ ਵੀ ਦੇਣ ਤੇ ਅਸੀਂ ਵੀ ਕਿ ਨਾ ਆਪਣਾ ਪੇਟ ਪਾਲੀਏ, ਤੇ ਬਹੁਤ ਮੁਸ਼ਕਲ ਹੈਗੀ ਆ ਜੀ।
ਕੀ ਨਾਂ ਹੈ ਜੀ ਆਪਣਾ?
ਮੁਹੰਮਦ ਸ਼ਰੀਫ।
ਕਿਹੜਾ ਪਿੰਡ ਹੈ?
ਲੇੜ।
ਕੀ ਗੱਲਬਾਤ ਹੋਈ ਆ ਜਿਹੜਾ ਰਾਤ ਪਾਣੀ ਆਇਆ?
ਸਰ, ਪਹਿਲੀ ਵਾਰਦਾਤ ਹੋਈ 26 ਤਰੀਕ ਪਿਛਲੇ ਮਹੀਨੇ, ਤੇ ਬੜਾ ਪਾਣੀ ਆ, ਨੁਕਸਾਨ ਬੜਾ ਹੋਇਆ ਜੀ। ਰਾਸ਼ਨ ਦਾ ਨੁਕਸਾਨ ਹੋਇਆ, ਡੰਗਰਾਂ ਦਾ ਰਾਸ਼ਨ ਦਾ ਨੁਕਸਾਨ ਹੋਇਆ, ਤੂੜੀ ਜਿਹੜੀ ਉਹ ਰੁੜ ਗਈ ਆ, ਭਾਂਡੇ ਰੁੜ ਗਏ ਆ, ਚੱਪਲਾਂ, ਬੂਟ ਜੋ ਵੀ ਹੈ ਸੀ ਉਹ ਰੁੜ ਗਿਆ। ਤੇ ਫਿਰ 3 ਵਜੇ ਪਾਣੀ ਪਿਆ ਰਾਤ ਨੂੰ, ਉਹਨੇ ਵੀ ਬੜਾ ਨੁਕਸਾਨ ਕੀਤਾ। ਸੁੱਤੇ ਪਤਾ ਹੀ ਨਹੀਂ ਲੱਗਾ, ਤੇ ਜਿਹੜੇ ਪਤਾ ਲੱਗਾ ਜੀ ਸਾਰਾ ਸਮਾਨ ਰੁੜ ਗਿਆ ਦਾ ਸੀ, ਚੈਨ ਰੁੜ ਗਿਆ, ਭਾਂਡੇ ਰੁੜ ਗਏ ਆ। ਪ੍ਰਸ਼ਾਸਨ ਵੱਲੋਂ ਸਾਨੂੰ ਮਦਦ ਚਾਹੀਦੀ ਹੈ ਜੀ।
ਪਹਿਲੇ ਕੋਈ ਮਦਦ ਹੋਈ ਜਿਸ ਤਰ੍ਹਾਂ ਪਹਿਲੇ ਤੁਹਾਡਾ ਸਮਾਨ ਰੁੜਿਆ ਸੀ?
ਸਰ, ਪਹਿਲੇ ਕੋਈ ਮਦਦ ਨਹੀਂ ਹੋਈ।
ਹੁਣ ਕੀ ਅਪੀਲ ਕਰੋਗੇ?
ਅਪੀਲ ਇਹੋ ਕਰਾਂਗੇ ਪ੍ਰਸ਼ਾਸਨ ਵੱਲੋਂ ਸਾਨੂੰ ਵੀ ਜੋ ਲੋਕਾਂ ਨੂੰ ਦਿੱਤਾ ਗਿਆ ਉਹ ਸਾਨੂੰ ਵੀ ਦਿੱਤਾ ਜਾਏ।